ਮੰਗ ਕਰਦੇ ਜੀ ਸਾਡਾ ਸਾਰਾ ਕੁਝ ਮਿਲ ਜਾਏ ਜੀ। ਅਸੀਂ ਤਾਂ ਪੰਜੀ ਪੰਜੀ ਇਕੱਠੀ ਕਰਦੇ ਹਾਂ ਜੀ, ਫਿਰ ਉਹ 10 ਯਾਰ ਰਾਤ ਨੂੰ 11 ਵਜੇ ਆਉਣੇ ਆ ਜੀ, ਅਸੀਂ ਚਵੱਨੀ ਚਵੱਨੀ ਇਕੱਠੀ ਕਰਦੇ ਆ। ਨਾ ਜੀ ਨਾ, ਕਿਸੇ ਐਸਾ ਕੋਈ ਘਰੇ ਕੋਈ ਝਾੜੂ ਵਾਲਾ, ਕੋਈ ਪੋਚੇ ਵਾਲਾ, ਕੋਈ ਲਾਇਆ ਹੀ ਨਹੀਂ ਸੀ, ਕਿਸੇ ਦਾ ਕੋਈ ਲਾਇਆ ਹੀ ਨਹੀਂ।
ਆਰਾਮ ਨਾਲ। ਹਾਂਜੀ, 60 ਤੋਲੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਿੰਕੂ ਹੈ ਜੀ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਗੀਤਾ ਭਵਨ ਕੋਲੇ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ ਅੱਜ?
ਆ ਚੋਰੀ ਹੋ ਗਈ ਜੀ।
ਕਿੰਨੇ ਕੁ ਵਜੇ ਜੀ?
ਇਹ ਜੀ 11:45 ਜੀ।
ਅੱਛਾ।
ਹਾਂਜੀ।
ਕੀ ਕੀ ਲੈ ਗਏ ਜੀ ਚੋਰ?
ਗੋਲਡ ਲੈ ਗਏ ਜੀ, ਸੋਨਾ ਲੈ ਗਏ ਜੀ, ਕੈਸ਼ ਲੈ ਗਏ ਜੀ।
ਕਿੰਨਾ ਗੋਲਡ ਸੀ ਜੀ?
ਹੋਊਗਾ ਜੀ 40-50 ਤੋਲੇ ਜੀ।
50 ਤੋਲੇ ਤੋਂ?
ਹਾਂ ਜੀ।
ਤੇ ਕੈਸ਼ ਕਿੰਨਾ ਕੁ ਜੀ?
ਉਹ 40-50 ਹਜ਼ਾਰ ਹੋਊਗਾ ਜੀ।
ਅੱਛਾ, ਕਿੱਥੇ ਕੁ ਘਰ ਆਪਣਾ ਜੀ?
ਗੀਤਾ ਭਵਨ ਕੋਲੇ ਜੀ।
ਕਿਹੜੀ ਗਲੀ 'ਚ?
ਆ ਰਾਮ ਸਾਈ ਆਤਾ ਜੀ, ਜੈਨ ਸਾਹਿਬ ਵਾਲੀ ਗਲੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੈਂ ਮੰਗ ਕਰਦੇ ਜੀ ਸਾਡਾ ਸਾਰਾ ਕੁਝ ਮਿਲ ਜਾਏ ਜੀ। ਅਸੀਂ ਤਾਂ ਪੰਜੀ ਪੰਜੀ ਇਕੱਠੀ ਕਰਦੇ ਹਾਂ ਜੀ, ਫਿਰ ਉਹ 10 ਯਾਰ ਰਾਤ ਨੂੰ 11 ਵਜੇ ਆਉਣੇ ਆ ਜੀ, ਅਸੀਂ ਚਵੱਨੀ ਚਵੱਨੀ ਇਕੱਠੀ ਕਰਦੇ ਆ। ਨਾ ਜੀ ਨਾ, ਕਿਸੇ ਐਸਾ ਕੋਈ ਘਰੇ ਕੋਈ ਝਾੜੂ ਵਾਲਾ, ਕੋਈ ਪੋਚੇ ਵਾਲਾ, ਕੋਈ ਲਾਇਆ ਹੀ ਨਹੀਂ ਸੀ, ਕਿਸੇ ਦਾ ਕੋਈ ਲਾਇਆ ਹੀ ਨਹੀਂ। ਹਾਂ।
ਦੁਸਹਿਰੇ ਦਾ ਦਿਨ ਹੈ।
ਹਾਂ ਜੀ।
ਵੀ ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਦੀ ਇਹ ਨਲਾਇਕੀ ਹੈ?
ਹਾਂ, ਪ੍ਰਸ਼ਾਸਨ ਦੀ ਪੂਰੀ ਨਲਾਇਕੀ ਹੈ ਜੀ। ਪ੍ਰਸ਼ਾਸਨ ਦੀ ਕੋਈ ਇੱਥੇ ਲੀਡਰ ਤਾਂ ਨਹੀਂ ਹੈਗਾ ਕੋਈ। ਕਿੰਨੇ ਆ ਗਏ ਆ, ਆਮ ਜਮੀ ਨਹੀਂ ਕੋਈ ਗੱਲਬਾਤ ਇਹ ਉਮੀਦ ਹੈ ਜੀ ਆਮ ਆਮ ਪਾਰਟੀ ਦੀ ਕੋਈ ਸ਼ਹਿਰ ਦਾ ਮੀਤ ਜਿੱਤਿਆ ਹੋਵੇ।
ਕੋਈ ਪੁਲਿਸ ਪ੍ਰਸ਼ਾਸਨ ਦਾ ਬੰਦਾ ਆਇਆ?
ਆ ਹੁਣ ਜੀ ਬਸ ਬਲਜੀਤ ਸਰ ਆਏ ਨੇ ਜੀ।
ਅੱਛਾ।
ਹਾਂ ਜੀ।
ਇਹਨਾਂ ਨੇ ਕੋਈ ਚੈਕਿੰਗ ਕੀਤੀ?
ਹਾਂ, ਇਹਨਾਂ ਨੇ ਦੇਖਿਆ ਜੀ, ਸਾਰਾ ਦੇਖਿਆ ਜੀ।
ਅੱਛਾ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਾਂ ਹਾਂ ਹਾਂਜੀ, ਇਹਨਾਂ ਨੇ ਭਰੋਸਾ ਦਿੱਤਾ ਹੈਗਾ ਜੀ।
ਪੂਨਮ, ਪੂਨਮ ਜਿੰਦਲ।
ਜੀ, ਆਪਣਾ ਘਰ ਕਿੱਥੇ ਹੈ ਜੀ?
ਸਾਡਾ ਘਰ ਗੀਤਾ ਭਵਨ, ਅਹਾਤਾ ਰਾਮ ਸਹਾਇ, ਗਲੀ ਨੰਬਰ 2।
ਵਿੱਚ ਸਮਾਨ?
ਇਹ ਸਮਾਂ 11:30 ਤੋਂ 12:30 ਦੇ ਵਿੱਚ 60 ਤੋਲੇ ਸੋਨਾ, 10 ਤੋਲੇ ਚਾਂਦੀ, 40,000 ਕੈਸ਼, ਲੱਖਾਂ ਦੇ ਵਿੱਚ ਸਾਡੀ ਚੋਰੀ ਹੋਈ।
ਤੇ ਉਸ ਟਾਈਮ ਤੁਸੀਂ ਕਿੱਥੇ ਸੀਗੇ ਜਦੋਂ ਚੋਰੀ ਹੋ ਰਹੀ ਸੀ?
ਮੈਂ ਉਸ ਟਾਈਮ ਸੁੱਤੀ ਪਈ ਸੀ। ਬੇਟਾ ਮੇਰੇ ਕੋਲੇ ਆਇਆ, "ਮੰਮਾ, ਮੈਨੂੰ ਪੈਸੇ ਚਾਹੀਦੇ ਨੇ।" ਮੈਂ ਉਹਨੂੰ ਕਿਹਾ, "ਬੇਟੇ, ਪੈਸੇ ਅਲਮਾਰੀ 'ਚੋਂ ਲੈ ਲਓ, ਮੈਂ ਸੁੱਤੀ ਪਈ ਹਾਂ।" ਬਸ ਉਹ ਬਾਹਰੋਂ ਕੁੰਡੀ ਲਗਾ ਕੇ ਚਲਾ ਗਿਆ। ਉਸ ਤੋਂ ਬਾਅਦ ਹੀ ਹੋਈ ਹੈ। 11:30 ਔਰ 12:30 ਦੇ ਵਿੱਚ ਦਾ ਸਮੇਂ ਸੀ। 25 ਮਿੰਟਾਂ ਬਾਅਦ ਮੈਂ ਉੱਠ ਖੜੀ। ਜਦੋਂ ਮੈਨੇ ਉੱਠ ਕੇ ਦੇਖਿਆ ਤਾਂ ਗਲੀ ਦਾ ਬਾਹਰ ਖੁੱਲ੍ਹਾ ਸੀ, ਪਿਛਲਾ ਕਮਰਾ ਖੁੱਲ੍ਹਾ ਸੀ, ਸਾਰੇ ਅਲਮਾਰੀਆਂ ਬਿਲਕੁਲ ਖਾਲੀ ਕੀਤੀਆਂ ਹੋਈਆਂ ਸੀ, ਤਹਿਸ ਨਹਿਸ ਕਰਕੇ ਸਾਰਾ ਫਰੋਲਾ ਫਰਾਲੀ ਕੀਤੀ ਹੋਈ ਸੀ। ਮੈਨੂੰ ਐਂ ਲੱਗਿਆ ਵੀ ਕਿਤੇ ਕੋਈ ਜਾਨਵਰ ਵੜ ਗਿਆ। ਮੈਂ ਜਦੋਂ ਬਿਲਕੁਲ ਅੰਦਰ ਡੀਪ ਅਲਮਾਰੀਆਂ ਕੋਲੇ ਗਈ, ਜਦੋਂ ਦੇਖਿਆ ਵੀ ਸਾਰਾ ਕੁਝ ਲੁੱਟਿਆ ਪਿਆ ਸੀ, ਸਾਰਾ ਨੁਕਸਾਨ ਹੋ ਚੁੱਕਿਆ ਸੀ।
ਕੋਈ ਵੀ ਐਂ ਤਾਂ ਨਹੀਂ ਲੱਗਦਾ ਤੁਹਾਨੂੰ ਕੋਈ ਚੀਜ਼ ਜਿਵੇਂ ਸੰਘਾਈ ਹੋਵੇ?
ਨਹੀਂ, ਮੈਨੂੰ ਕੋਈ ਨਹੀਂ, ਮੈਂ ਪੂਰੇ ਹੋਸ਼ੋ ਹਵਾਸ 'ਚ ਸੀਗੀ।
ਅੱਛਾ, ਕਿਹੜੇ ਕਮਰੇ, ਮੂਹਰਲੇ ਕਮਰੇ 'ਚ?
ਹਾਂਜੀ, ਮੈਂ ਅੱਗੇ ਵਾਲੇ ਕਮਰੇ 'ਚ ਸੁੱਤੀ ਪਈ ਸੀ, ਚੋਰੀ ਪਿਛਲੇ ਕਮਰੇ ਵਿੱਚ ਹੋਈ ਸੀ।
ਕਿੰਨਾ ਕੁ ਨੁਕਸਾਨ ਹੈ?
ਲੱਖਾਂ ਦਾ ਨੁਕਸਾਨ ਹੋ ਗਿਆ ਸਾਡਾ।
ਗੋਲਡ ਕਿੰਨਾ ਸੀ?
60 ਤੋਲੇ।
ਚਾਂਦੀ?
10 ਤੋਲੇ ਚਾਂਦੀ ਸੀ, 40,000 ਕੈਸ਼ ਸੀ।